ਦੁੱਖ ਸਾਂਝਾ ਕੀਤਾ, ਕੀ ਕਹਿਣਾ?
ਦੇਖੋ, ਸਾਰਾ ਏਰੀਆ ਅੱਜ ਅਸੀਂ ਵਿਜ਼ਿਟ ਕੀਤਾ। ਪੰਜਾਬ ਗਵਰਨਮੈਂਟ ਦਾ ਕੰਪਲੀਟ ਫੇਲਿਅਰ ਹੈ, ਕਿਉਂਕਿ ਜਿਹੜਾ ਵੈਦਰ ਫੋਰਕਾਸਟ ਹੈ, ਇਹ ਤੇ ਹੁਣ ਟੈਕਨੋਲੋਜੀ ਆ ਗਈ ਹੈ ਜਿਹੜੀ ਦੋ ਦੋ ਤਿੰਨ ਤਿੰਨ ਮਹੀਨੇ ਤੁਹਾਨੂੰ ਪਹਿਲੇ ਦੱਸ ਦਿੰਦੀ। ਪੰਜਾਬ ਗਵਰਨਮੈਂਟ ਬਹੁਤ ਚੰਗੀ ਤਰ੍ਹਾਂ ਜਾਣਦੀ ਸੀ ਕਿ ਅਪਰ ਰੀਚਸ ਦੇ ਹਿਮਾਚਲ ਦੇ ਵਿੱਚ ਵੱਡੀਆਂ ਵੱਡੇ ਪੈਮਾਨੇ ਤੇ ਟੋਰੈਂਸ਼ੀਅਲ ਬਾਰਿਸ਼ਾਂ, ਵੱਡੀਆਂ ਸਮਝੋ ਬਹੁਤ ਵੱਡੇ ਪੈਮਾਨੇ ਤੇ ਬਾਰਿਸ਼ ਹੋਣੀ। ਜਦੋਂ ਉੱਥੇ ਬਾਰਿਸ਼ਾਂ ਹੁੰਦੀਆਂ ਨੇ, ਹਮੇਸ਼ਾ ਤੁਹਾਨੂੰ ਪਤਾ ਡੈਮਾਂ ਦੇ ਦਰਵਾਜ਼ੇ ਖੋਲ੍ਹ ਦਿੱਤੇ ਜਾਂਦੇ ਨੇ ਤੇ ਪੰਜਾਬ ਨਹੀਂ ਡੁੱਬਣਾ ਹੁੰਦਾ। ਹਰ ਸਾਲ ਇਹ ਹੁੰਦਾ ਰਿਹਾ। ਸਾਰਿਆਂ ਨਾਲੋਂ ਪਹਿਲੇ ਸਾਨੂੰ ਅਫਸੋਸ ਹੈ ਕਿ ਇਹਨਾਂ ਦੇ ਮਿਨਿਸਟਰ ਨੇ ਅਸੈਂਬਲੀ ਦੇ ਵਿੱਚ ਜਦੋਂ ਮੈਂ ਇਹਨੂੰ ਐਤਕੀ ਹੀ ਸਵਾਲ ਕੀਤਾ ਸੀ ਕਿ ਕੀ ਜਿਹੜੇ ਪਿਛਲੇ ਸਾਲ ਦੇ ਵਿੱਚ ਬਾੜ ਆਈ ਹੈ, ਫਲੱਡਸ ਆਏ ਨੇ, ਤੁਸੀਂ ਐਤਕੀ ਕੀ ਪ੍ਰਬੰਧ ਕੀਤਾ ਰੋਕਣ ਦਾ? ਇਹਨਾਂ ਦੇ ਮੰਤਰੀ ਸਾਹਿਬ ਨੇ ਇਹ ਗੱਲ ਕਹੀ, ਅਸੀਂ ਢਾਈ ਸੌ ਕਰੋੜ ਰੁਪਇਆ ਖਰਚ ਕੇ ਅਸੀਂ ਛੇ ਹਜ਼ਾਰ ਅੱਠ ਹਜ਼ਾਰ ਕਿਲੋਮੀਟਰ ਜਿਹੜੀਆਂ ਸਾਡੀਆਂ ਡਰੇਨਾਂ ਨੇ, ਜਿਹੜੀਆਂ ਅੱਠ ਹਜ਼ਾਰ ਕਿਲੋਮੀਟਰ ਦੀਆਂ ਡਰੇਨਾਂ ਨੇ, ਉਹ ਅਸੀਂ ਸਫਾਈ ਕਰਤੀ ਹੈ ਤੇ ਚੁਹੱਤਰ ਜਗ੍ਹਾ ਤੇ ਸਾਡੇ ਜਿਹੜੇ ਬਣਾਏ ਬੰਦ ਨੇ ਅਸੀਂ ਮਜ਼ਬੂਤ ਕੀਤੇ। ਹੁਣ ਮੈਂ ਜਾ ਕੇ ਵੇਖਿਆ, ਅਸੀਂ ਵੀ ਜਾ ਕੇ ਵੇਖਿਆ ਕਿ ਨਾ ਤੇ ਕੋਈ ਡਰੇਨ ਸਾਫ਼ ਹੋਈ ਹੈ, ਕਿਉਂਕਿ ਜੇ ਡਰੇਨਾਂ ਸਾਫ਼ ਹੁੰਦੀਆਂ ਇਮੀਡੀਏਟਲੀ ਪਾਣੀ ਡਰੇਨ ਚੋਂ ਨਿਕਲ ਕੇ ਦਰਿਆ ਤੇ ਦਰਿਆ ਤੋਂ ਨਿਕਲ ਕੇ ਸਮੁੰਦਰ ਚਲਾ ਜਾਂਦਾ। ਮੇਰੀ ਵੇਖੋ, ਸਾਨੂੰ ਪੰਜਾਬੀਆਂ ਦੀ ਕੋਈ ਆਸ ਉਮੀਦ ਭਗਵੰਤ ਤੇ ਹੈ ਨਹੀਂ। ਵੇਖੋ, ਅਫਸੋਸ ਦੀ ਗੱਲ ਹੈ ਕਿ ਅੱਜ ਨਾ ਕਿਤੇ ਕੇਜਰੀਵਾਲ ਸਾਹਿਬ ਲੱਭ ਰਹੇ ਨੇ, ਨਾ ਕਿਤੇ ਸਿਸੋਦੀਆ ਸਾਹਿਬ ਲੱਭ ਰਹੇ ਨੇ, ਨਾ ਕਿਤੇ ਜੈਨ ਸਾਹਿਬ ਲੱਭ ਰਹੇ ਨੇ। ਮੈਂ ਪੁੱਛਣਾ ਚਾਹੁੰਦਾ ਅੱਜ ਕੇਜਰੀਵਾਲ ਸਾਹਿਬ, ਲੁੱਟਣ ਵੇਲੇ ਤੁਸੀਂ ਇੱਥੇ, ਰਾਜ ਕਰਨ ਵੇਲੇ ਤੁਸੀਂ ਇੱਥੇ, ਸਿਕਿਉਰਿਟੀ ਦੀ ਲੋੜ ਹੈ ਤੁਸੀਂ ਇੱਥੇ, ਸਾਡੇ ਹਵਾਈ ਜਹਾਜ਼ ਦੀ ਲੋੜ ਹੈ ਤਾਂ ਤੁਸੀਂ ਇੱਥੇ, ਹੈਲੀਕਾਪਟਰ ਚਾਹੀਦਾ ਸਾਡਾ ਇਸਤੇਮਾਲ ਕਰੋ, ਕੋਠੀਆਂ ਚਾਹੀਦੀਆਂ ਸਾਡੀਆਂ ਇਸਤੇਮਾਲ ਕਰੋ, ਪੈਸਾ ਚਾਹੀਦਾ ਸਾਡਾ ਇੱਥੇ। ਭਰਤੀਆਂ ਦੇ ਵਿੱਚ ਜਿੰਨੀ ਸਰਕਾਰੀ ਭਰਤੀ ਹੋਈ, ਅੱਸੀ ਫੀਸਦੀ ਨਾਨ ਪੰਜਾਬੀਆਂ ਨੂੰ ਭਰਤੀ ਕੇਜਰੀਵਾਲ ਨੇ ਕਰਾਇਆ। ਅੱਜ ਪੰਜਾਬ ਡੁੱਬਿਆ, ਅੱਜ ਕੇਜਰੀਵਾਲ ਕਿੱਥੇ, ਅੱਜ ਸਿਸੋਦੀਆ ਕਿੱਥੇ, ਅੱਜ ਜੈਨ ਕਿੱਥੇ, ਅੱਜ ਵੈਭਵ ਕੁਮਾਰ ਕਿੱਥੇ? ਤੇ ਭਗਵੰਤ ਤੋਂ ਤਾਂ ਸਾਨੂੰ ਵੈਸੇ ਹੀ ਆਸ ਨਹੀਂ। ਇਹ ਤਿੰਨ ਦਰਿਆਵਾਂ ਨੇ ਪੰਜਾਬ ਡੋਬਿਆ, ਬਿਆਸ ਨੇ, ਰਾਵੀ ਨੇ ਤੇ ਸਤਲੁਜ ਨੇ। ਬਿਆਸ ਦਾ ਨਾਂ ਹੈ ਬੇਆਸ, ਜਿਹਦੇ ਤੇ ਆਸ ਕਿਸੇ ਨੂੰ ਨਹੀਂ। ਉਹੀ ਨਾਂ ਇਸ ਟਾਈਮ ਸਾਨੂੰ ਭਗਵੰਤ ਨੂੰ ਦੇਣਾ ਚਾਹੀਦਾ, ਬੇਆਸ ਮੁੱਖ ਮੰਤਰੀ ਪੰਜਾਬ। ਜਿਹਦਾ ਆਪਣਾ ਪਿੰਡ ਡੁੱਬ ਗਿਆ ਸਤੌਜ, ਜਿਹੜਾ ਆਪਣੇ ਪਿੰਡ ਦਾ ਪਾਣੀ ਨਹੀਂ ਬਚਾ ਸਕਿਆ, ਉਹਨੂੰ ਨਹੀਂ ਬਚਾ ਸਕਿਆ, ਉਹਨੇ ਪੰਜਾਬ ਨੂੰ ਕੀ ਬਚਾਉਣਾ? ਸੋ ਮੇਰੀ ਵਿਸ਼ੇਸ਼ ਅਪੀਲ ਨਰਿੰਦਰ ਮੋਦੀ ਜੀ ਨੂੰ, ਮੈਂ ਅੱਜ ਕਈ ਘੰਟੇ ਪਹਿਲੇ ਚਿੱਠੀ ਲਿਖੀ ਹੈ ਕਿ ਮੋਦੀ ਸਾਹਿਬ, ਉਹ ਇੱਕ ਮਿੰਟ ਯਾਰ, ਮੈਂ ਮੋਦੀ ਸਾਹਿਬ ਨੂੰ ਬੇਨਤੀ ਕੀਤੀ, ਮੋਦੀ ਸਾਹਿਬ, ਹਮੇਸ਼ਾ ਪੰਜਾਬ ਦੇਸ਼ ਨਾਲ ਖੜਦਾ ਹੈ, ਅੱਜ ਤੁਸੀਂ ਪੰਜਾਬ ਨਾਲ ਖੜੇ ਹੋਵੋ। ਸਾਨੂੰ ਉਮੀਦ ਹੈ ਕਿ ਪ੍ਰਧਾਨ ਮੰਤਰੀ ਇੱਥੇ ਆਪ ਆਉਣਾ ਚਾਹੀਦਾ ਸੀ। ਇੱਕ ਨਲਾਇਕ ਮੁੱਖ ਮੰਤਰੀ ਨਾ ਸੱਦੇ, ਉਹਦਾ ਇਹ ਨਹੀਂ ਮਤਲਬ ਕਿ ਤੁਹਾਡੀਆਂ ਜ਼ਿੰਮੇਵਾਰੀਆਂ ਹਟ ਗਈਆਂ। ਬਾਰਡਰ ਦੀ ਸਟੇਟ ਹੈ, ਬਾਰਡਰ ਦੇ ਲੋਕ ਤੁਹਾਡੇ ਨਾਲ ਖਲੋਂਦੇ ਨੇ। ਨਹੀਂ ਵੀ ਤੁਹਾਨੂੰ ਮੁੱਖ ਮੰਤਰੀ ਨੇ ਕਿਹਾ, ਤੁਹਾਨੂੰ ਏਰੀਅਲ ਸਰਵੇ ਹੁਣ ਤੱਕ ਪੰਜਾਬ ਦਾ ਕਰ ਲੈਣਾ ਚਾਹੀਦਾ ਸੀ। ਗਿਆਰਾਂ ਸੌ ਪਿੰਡ ਡੁੱਬ ਗਿਆ, ਕੋ ਤਿੰਨ ਲੱਖ ਏਕੜ ਤੋਂ ਵੱਧ ਪੈਲੀ ਸਾਡੀ ਖਤਮ ਹੋ ਚੁੱਕੀ ਹੈ। ਹਜ਼ਾਰਾਂ ਦੀ ਤਾਦਾਦ ਦੇ ਵਿੱਚ ਡੰਗਰ ਮਰ ਗਏ ਨੇ, ਗਾਵਾਂ ਮਰ ਗਈਆਂ, ਮੱਝਾਂ ਮਰ ਗਈਆਂ। ਆ ਸਾਰੇ ਰੂਟ ਦੇ ਵਿੱਚ ਹੁਣ ਅਸੀਂ ਰਮਦਾਸ ਤੋਂ ਆਏ ਹਾਂ, ਆਲੇ ਦੁਆਲੇ ਪਤਾ ਨਹੀਂ ਕਿੰਨੀਆਂ ਕਿ ਕੁੱਕੜੀਆਂ ਤੇ ਕੁੱਕੜ ਮਰੇ ਪਏ। ਸੜਕਾਂ ਦੀ ਬੰਨ ਦੇ ਸੜਕਾਂ ਦੀ ਨਾਲ ਜਿੱਥੇ ਬਰਮ ਖਤਮ ਹੁੰਦੇ ਨੇ, ਪਤਾ ਨਹੀਂ ਕਿੰਨਾ ਕੁ ਪੋਲਟਰੀ ਦਾ ਇੱਥੇ ਨੁਕਸਾਨ ਹੋਇਆ ਲੋਕਾਂ ਨੂੰ। ਤੇ ਇੱਥੇ ਤੁਹਾਨੂੰ ਆਉਣਾ ਚਾਹੀਦਾ। ਪੰਜਾਬ ਨੂੰ ਨੈਚੁਰਲ ਕਲੈਮਿਟੀ ਹੈ, ਤੁਸੀਂ ਦੱਸੋ ਪੰਜਾਬ ਦੀ ਕੀ ਮਦਦ ਕਰ ਰਹੇ ਹੋ ਤੁਸੀਂ? ਜਦੋਂ ਜੰਗਾਂ ਸਾਨੂੰ ਸਾਰਨੀਆਂ ਪੈਂਦੀਆਂ ਨੇ, ਬੰਬ ਸਾਨੂੰ ਸਾਰਨੇ ਪੈਂਦੇ ਨੇ, ਪਾਕਿਸਤਾਨ ਨਾਲ ਬਾਰਡਰ ਦੇ ਵਿੱਚੋਂ ਵੈਪਨ ਸਾਨੂੰ ਸਾਰਨੇ ਪੈਂਦੇ ਨੇ, ਨਸ਼ੇ ਦਾ ਮੁਕਾਬਲਾ ਅਸੀਂ ਕਰ ਰਹੇ ਹਾਂ, ਤੇ ਇਸ ਟਾਈਮ ਨਰਿੰਦਰ ਮੋਦੀ ਜੀ ਹੋਰ ਕਿਹੜੇ ਕੰਮ ਦੀ ਇੰਤਜ਼ਾਰ ਕਰ? ਤੁਸੀਂ ਆਓ ਤੇ ਆ ਕੇ ਆਪਣਾ ਰੋਲ ਨਿਭਾਓ ਐਜ਼ ਅ ਪ੍ਰਾਈਮ ਮਿਨਿਸਟਰ। ਸਾਨੂੰ ਇਹਨਾਂ ਤੋਂ ਕੋਈ ਉਮੀਦ ਨਹੀਂ। ਤੇ ਮੈਂ ਬੇਨਤੀ ਕਰਨੀ ਕਿ ਛੇਤੀ ਤੋਂ ਛੇਤੀ ਮੁਆਵਜ਼ਾ ਤੇ ਚਲੋ ਅਜੇ ਥੋੜਾ ਜਿਹਾ ਹਟਵਾਂ ਮਿਲਣਾ, ਕਿਉਂਕਿ ਪਾਣੀ ਉਤਰੇਗਾ, ਗਰਦੌਰੀਆਂ ਹੋਣਗੀਆਂ, ਮੁਆਵਜ਼ਾ ਹੋਏਗਾ। ਮਿਨੀਮਮ ਮੁਆਵਜ਼ਾ ਇਕਵੰਜਾ ਹਜ਼ਾਰ ਰੁਪਈਆ ਫੀ ਕਿੱਲਾ, ਕਿਉਂਕਿ ਟੋਟਲ ਭਾਵੇਂ ਕਮਾਦ ਤੇ ਭਾਵੇਂ ਝੋਨਾ ਖਤਮ ਹੋ ਚੁੱਕਿਆ ਬਿਲਕੁਲ। ਜਿੱਥੇ ਵੀਹ ਵੀਹ ਇੱਕੀ ਇੱਕੀ ਦਿਨ ਪਾਣੀ ਰਹਿਣਾ, ਜੇ ਘਟ ਵੀ ਗਿਆ ਤੇ ਹੁਣ ਇਹਦੇ ਵਿੱਚ ਕੋਈ ਇਹਦੇ 'ਚ ਫਸਲ ਨਹੀਂ ਬਚਣੀ। ਸਾਡੇ ਘਰਾਂ ਦੇ ਨੁਕਸਾਨ ਹੋਏ ਨੇ, ਦੁਕਾਨਾਂ ਦੇ ਨੁਕਸਾਨ ਹੋਏ ਨੇ, ਕਾਰੋਬਾਰ ਦੇ ਨੁਕਸਾਨ ਹੋਏ ਨੇ। ਅਸੀਂ ਚਾਹੁੰਦੇ ਹਾਂ ਕਿ ਪ੍ਰਾਈਮ ਮਿਨਿਸਟਰ ਆਏ ਤੇ ਇੱਥੇ ਪੰਜਾਬ ਦੀ ਮਦਦ ਕਰੇ।
ਅੱਛਾ, ਸੀਐਮ ਸਾਹਿਬ ਕਹਿੰਦੇ ਮੈਂ ਹੈਲੀਕਾਪਟਰ ਭੇਜਤਾ ਲੋਕਾਂ ਦੀ ਮਦਦ ਵਾਸਤੇ, ਕਿਉਂਕਿ ਇਹਨਾਂ ਨੇ ਮੈਨੂੰ ਐਮਐਲਏ ਬਣਾਇਆ ਤੋਂ ਮੈਨੂੰ ਸੀਐਮ ਬਣਾਇਆ ਸੀ।
ਵੇਖੋ ਕਿ
ਕੁਛ ਐਮਐਲਏ ਨੇ ਲੱਖ ਲੱਖ ਰੁਪਏ ਡੋਨੇਟ ਵੀ ਕੀਤਾ ਆਪਣੀ ਸੈਲਰੀ ਵਿੱਚੋਂ,
ਉਹਨਾਂ ਨੇ ਨਹੀਂ ਦਿੱਤਾ, ਅਸੀਂ ਵੀ ਕੀਤਾ, ਸਾਡੇ ਕਰਨ ਤੋਂ ਬਾਅਦ ਕੀਤਾ ਉਹਨਾਂ। ਜਦੋਂ ਅਸੀਂ ਕਾਂਗਰਸ ਨੇ ਸੀਐਲਪੀ ਨੇ ਫੈਸਲਾ ਕੀਤਾ ਕਿ ਅਸੀਂ ਇੱਕ ਇੱਕ ਮਹੀਨੇ ਦੀ ਆਪਣੀ ਤਨਖਾਹ ਦੇਣੀ, ਉਸ ਤੋਂ ਬਾਅਦ ਇਹਨਾਂ ਦੇ ਚਲੋ ਜੋ ਵੀ ਹੈ,
ਪਰ ਇੱਕ ਲੱਖ ਰੁਪਏ ਸਫੀਸ਼ੀਐਂਟ ਹੈ।
ਨਹੀਂ, ਪਰ ਸੀਐਮ ਸਾਹਿਬ ਹੈਲੀਕਾਪਟਰ ਦੇ ਗਏ ਨੇ ਆਪਣਾ, ਕਹਿੰਦੇ ਜੀ ਲੋਕਾਂ ਦੀ ਸੇਵਾ ਵਾਸਤੇ ਲਾਇਆ ਜੀ ਮੈਂ।
ਜੋ ਵੀ ਹੈ। ਵੇਖੋ, ਹੈਲੀਕਾਪਟਰ ਪੈਸੇਂਜਰ ਹੈਲੀਕਾਪਟਰ ਹੈ, ਰੈਸਕਿਊ ਹੈਲੀਕਾਪਟਰ ਨਹੀਂ।
ਜੀ
ਰੈਸਕਿਊ ਹੈਲੀਕਾਪਟਰ ਹੋਰ ਹੁੰਦੇ ਨੇ, ਪੈਸੇਂਜਰ ਹੈਲੀਕਾਪਟਰ ਤੇ ਚਾਰ ਬੰਦੇ ਬਹਿ ਸਕਦੇ ਨੇ, ਇਹਦੇ ਵਿੱਚ ਬੰਦਾ ਹੀ ਕੋਈ ਨਹੀਂ ਬਹਿ ਸਕਦਾ। ਮੇਰਾ ਓਪਨ ਚੈਲੰਜ ਹੈ, ਆ ਘੋਨੇ ਵਾਲਾ ਹੈ ਜਾਂ ਰਮਦਾਸ ਹੈ, ਆਏ ਭਗਵੰਤ ਮਾਨ ਤੇ ਆਪਣਾ ਹੈਲੀਕਾਪਟਰ ਪਾਣੀ ਚ ਲਾ ਕੇ ਵਿਖਾ ਦੇ ਜਾਂ ਇੱਥੇ ਲਾ ਕੇ ਵਿਖਾ ਦੇ।
ਜੀ
ਜਿੱਥੇ ਇਹਨਾਂ ਦੇ ਪਾਰਟੀ ਦੇ ਐਮਐਲਏ ਦੇ ਪੀਏ ਸੜਕਾਂ ਤੋੜ ਰਹੇ ਨੇ, ਇਹਨਾਂ ਦੇ ਮਦਈ ਜਿਹੜੇ ਨੇ ਸੜਕਾਂ ਤੋੜ ਰਹੇ ਨੇ, ਨਹਿਰਾਂ ਭੰਨ ਰਹੇ ਨੇ। ਆਪਣਾ ਇੱਕ ਪਿੰਡ ਬਚਾਉਣ ਵਾਸਤੇ ਪੈਂਤੀ ਪੈਂਤੀ ਪਿੰਡ ਜਿਹੜੇ ਡੁਬੋ ਰਹੇ ਨੇ। ਅੱਜ ਭਗਵੰਤ ਮਾਨ ਇਹ ਸਾਰੀਆਂ ਗੱਲਾਂ ਦਾ ਤੈਨੂੰ ਤੇ ਤੇਰੇ ਐਮਐਲਏ ਨੂੰ, ਤੇਰੇ ਮੰਤਰੀਆਂ ਨੂੰ ਇਹਦਾ ਜਵਾਬ ਦੇਣਾ ਪਏਗਾ ਲੋਕਾਂ ਦਾ।
ਪਰ ਸੀਐਮ ਸਾਹਿਬ ਕਹਿੰਦੇ ਨੇ ਕਿ ਆਪਦਾ ਆ ਗਈ, ਆਪਦਾ ਆ ਗਈ ਹੈ ਜੀ।
ਆਪ ਅੱਗੇ ਹੀ ਆਪ ਦਾ ਹੀ ਸਰਕਾਰ ਹੀ ਹੈ, ਹੋਰ ਕਿਹੜੀ ਹੈ? ਤੁਸੀਂ ਆਪ ਹੀ ਕਹਿ ਰਹੇ ਹੋ, ਸੀਐਮ ਕਹਿੰਦੇ ਆਪ ਦੀ ਆ ਗਈ, ਆਪ ਦੀ ਸਰਕਾਰ ਹੀ ਹੈ।
ਕਹਿੰਦੇ ਕੁਦਰਤੀ ਆਪਦਾ ਆ ਗਈ ਹੈ ਜੀ ਇਹ। ਪਰ
ਆਪ ਵੇਖੋ, ਮੈਂ ਸਮਝਣਾ ਇਹਦਾ ਚਿਹਰਾ ਮੋਹਰਾ ਹੀ ਇੰਨਾ ਕਲਹਿਣਾ ਹੈ, ਜਿੱਦਣ ਦਾ ਇਹ ਆਇਆ ਪੰਜਾਬ ਕਦੀ ਪੈਰਾ ਭਰ ਨਹੀਂ ਹੋ ਸਕੇ।
ਪਰ ਉਹਨਾਂ ਦੇ ਐਮਐਲਏ ਤੇ ਸੜਕਾਂ ਤੇ ਜਾ ਕੇ ਕਹਿੰਦੇ ਸੀ ਤੇ ਰਾਤ ਰਾਤ ਬੰਨਾਂ ਤੇ ਸੌਣ ਡਏ ਆ।
ਮੈਂ ਤੇ ਇੱਕ ਐਮਐਲਏ ਨਹੀਂ ਅਜੇ ਤੱਕ ਵੇਖਿਆ, ਮੈਂ ਸਾਰੇ ਏਰੀਏ 'ਚ ਘੁੰਮ ਕੇ ਵੇਖਿਆ।
ਐਸੇ ਹਲਕੇ ਦਾ ਐਮਐਲਏ ਕਹਿੰਦੇ ਰਾਤ ਕਹਿੰਦੇ ਬੰਨ ਤੇ ਰਹੇ ਅਸੀਂ ਸਾਰਾ।
ਪਤਾ ਉਹ ਰਾਤ ਰਹਿੰਦੇ ਨੇ, ਸਵੇਰ ਦੇ ਟਾਈਮ ਜਦੋਂ ਰਹਿਣਾ ਚਾਹੀਦਾ ਮੈਂ ਨਹੀਂ ਕੋਈ ਵੇਖਿਆ।
ਰਾਇਸੰਸੀ ਦੇ
ਤੇ ਕੀ ਸਮਝਦੇ ਹੁਣ
ਚਲੋ।
ਇੰਚਾਰਜ ਸੋਨੀਆ ਮਾਨ ਵੀ ਫਿਰ।
ਕੀ?
ਮੈਂ ਕਿੱਥੇ ਗਿਆ?
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, Doctor Lakhwinder Singh Multani medicine specialist, Doctor G S Dhingra anaesthesia and critical care, Doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, Doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ ਕੇ ਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.